ਅਸੀਂ ਗੁਰੂ ਨਾਨਕ ਸਾਹਿਬ ਜੀ ਨੂੰ ਕੇਵਲ ਸਾਡੇ ਗੁਰੂ ਮੰਨਦੇ ਹਾਂ, ਪਰ ਮੈਂ ਉਹਨਾਂ ਵਿੱਚੋਂ ਇੱਕ ਫਿਲਾਸਫਰ, ਇੱਕ ਰਿਫਾਰਮਰ, ਇੱਕ ਐਜੂਕੇਸ਼ਨਿਸਟ, ਇੱਕ ਫਿਲੈਂਥਰੋਪਿਸਟ, ਇਹ ਸਭ ਵੀ ਵੇਖਦਾ ਹਾਂ ਕਿ ਕ੍ਰੀਏਟਿਵ ਢੰਗ ਨਾਲ ਸਮਝਾਉਂਦੇ ਨੇ। ਤੇ ਜਿਹੜਾ ਕੀ ਪੁਆਇੰਟ ਹੈ ਉਹਨਾਂ ਦੇ ਪ੍ਰਚਾਰ ਦਾ, ਉਹ ਇਹ ਸੀ ਗਰਾਊਂਡ ਲੈਵਲ ਤੇ ਜਾ ਕੇ ਪ੍ਰਚਾਰ ਕਰਨਾ, ਲੋਕਾਂ ਦੇ ਨਾਲ ਕਨੈਕਸ਼ਨ ਪੈਦਾ ਕਰਕੇ ਪ੍ਰਚਾਰ ਕਰਨਾ, ਉਹਨਾਂ ਨੂੰ ਪ੍ਰੈਕਟੀਕਲ ਐਗਜ਼ਾਮਪਲ ਦੇਣਾ ਤੇ ਬੰਦੇ ਨੂੰ ਆਪ ਸੈਲਫ ਇੰਟਰੋਸਪੈਕਸ਼ਨ ਵਿੱਚ ਪਾਣਾ। ਉਹ ਕਿਸੇ ਨੂੰ ਸੱਟ ਨਹੀਂ ਲਗਾਉਂਦੇ। ਹਾਂਜੀ।
ਸਾਨੂੰ ਸਿੱਖਾਂ ਨੂੰ ਇਹ ਹਮੇਸ਼ਾ ਇੱਕ ਸ਼ਿਕਾਇਤ ਰਹਿੰਦੀ ਹੈ ਕਿ ਧਰਮ ਪ੍ਰਚਾਰ ਨਹੀਂ ਹੋ ਰਿਹਾ, ਧਰਮ ਪ੍ਰਚਾਰ ਨਹੀਂ ਹੋ ਰਿਹਾ। ਔਰ ਦੂਸਰੇ ਪਾਸੇ ਅਸੀਂ ਸਾਰੇ ਹੀ ਸਮਾਜ ਜਿਹੜਾ ਹੈ ਉਹ ਇੱਕ ਰੂਟੀਨ ਪ੍ਰਚਾਰ ਦੇ ਵਿੱਚ ਲੱਗਿਆ ਹੋਇਆ ਹੈ। ਹਰ ਪ੍ਰੋਗਰਾਮਾਂ ਦੇ ਵਿੱਚ ਕੋਈ ਰਾਗੀ ਜੱਥਾ ਜਾਂ ਪ੍ਰਚਾਰਕ ਬੁਲਾ ਕੇ ਅਸੀਂ ਉਹਨਾਂ ਨੂੰ ਸੱਦ ਕੇ ਇੱਕ ਅੱਧ ਘੰਟਾ ਉਹਨਾਂ ਤੋਂ ਲੈਕਚਰ ਸੁਣ ਕੇ ਅਸੀਂ ਸੋਚਦੇ ਹਾਂ ਸ਼ਾਇਦ ਪ੍ਰਚਾਰ ਹੋ ਜਾਏਗਾ। ਔਰ ਅਸੀਂ ਜਿਨ੍ਹਾਂ ਨੂੰ ਪ੍ਰਚਾਰ ਕਰਨਾ ਚਾਹੁੰਦੇ ਹਾਂ, it means ਨਵੀਂ ਪਨੀਰੀ ਨੂੰ, ਨਵੇਂ ਨੌਜਵਾਨਾਂ ਨੂੰ, ਅਸੀਂ ਉਹਨਾਂ ਤੋਂ ਕਦੀ ਨਹੀਂ ਪੁੱਛਿਆ ਕਿ ਉਹ ਅੱਜ ਸਿੱਖ ਧਰਮ ਦੇ ਬਾਰੇ ਕੀ ਸੋਚਦੇ ਨੇ, ਕੀ ਉਹਨਾਂ ਦਾ ਵਿਚਾਰ ਹੈ, ਕੀ ਚਾਹੁੰਦੇ ਨੇ ਉਹ, ਜਾਂ ਕੀ ਉਹ ਗੁਰੂ ਸਾਹਿਬ ਤੋਂ ਉਹਨਾਂ ਨੇ ਕੀ ਪੜ੍ਹਿਆ, ਜਿਹੜੇ ਇਸ ਪਾਸੇ ਲੱਗੇ ਹੋਏ ਨੇ। ਸੋ ਅੱਜ ਸਾਡੇ ਵਿੱਚ ਨੇ ਇੱਕ ਨੌਜਵਾਨ ਮਨਨਦੀਪ ਸਿੰਘ, ਜਿਹੜੇ ਕਿ ਗੁਰਮਤਿ ਕਲਾਸਾਂ ਦੇ ਵਿੱਚ ਵੀ ਪੜ੍ਹਦੇ ਰਹੇ, ਬੀਬਾ ਬੱਚਾ ਅਵਾਰਡ ਵੀ ਪ੍ਰਾਪਤ ਕੀਤਾ, ਹੁਣ ਪੜ੍ਹਾ ਵੀ ਰਹੇ ਨੇ। ਇਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ, ਪੁੱਛਦੇ ਹਾਂ ਕਿ ਉਹ ਗੁਰੂ ਸਾਹਿਬ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਦੇ ਨੇ, ਉਹ ਕਿਸ ਤਰ੍ਹਾਂ ਸਮਝਦੇ ਨੇ, ਕਿਉਂਕਿ ਅੱਜ ਜਿੱਦਾਂ ਦਾ ਜੋ ਯੁੱਗ ਹੈ, ਜੋ ਡਿਜੀਟਲ ਯੁੱਗ ਹੈ, ਅੱਜ ਜੋ ਪੜ੍ਹਾਈ ਕਰ ਰਹੇ ਨੇ, ਜੋ ਅਪਡੇਟ ਹੋ ਗਏ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਉਹ ਕੀ ਦੇਖਦੇ ਨੇ, ਕਿਸ ਤਰ੍ਹਾਂ ਗੁਰੂ ਸਾਹਿਬ ਨੂੰ ਉਹ ਦੇਖਦੇ ਨੇ, ਕਿ ਉਹ ਕਿਸ ਤਰ੍ਹਾਂ ਪ੍ਰਚਾਰ ਕਰਦੇ ਸੀ ਔਰ ਅੱਜ ਕਿਸ ਤਰ੍ਹਾਂ ਪ੍ਰਚਾਰ ਹੋ ਰਿਹਾ ਹੈ। ਸੋ ਅੱਜ ਆਪਾਂ ਮਨਨਦੀਪ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਮਨਨਦੀਪ ਸਿੰਘ ਜੀ, ਤੁਹਾਡੇ ਤੋਂ ਇੱਕ ਨੌਜਵਾਨ ਹੋਣ ਕਰਕੇ ਇੱਕ ਮਤਲਬ ਸੋਚਦੇ ਹਾਂ ਕਿ ਨਵੀਂ ਪਨੀਰੀ ਨੂੰ ਕੁਝ ਸੇਧ ਮਿਲੇ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਗੁਰੂ ਸਾਹਿਬਾਨਾਂ ਨੇ ਆਪਣੇ ਇਤਨੇ ਪੁਰਾਣੇ ਸਮੇਂ ਦੇ ਵਿੱਚ ਇਤਨਾ ਜ਼ਬਰਦਸਤ ਪ੍ਰਚਾਰ ਕੀਤਾ ਕਿ ਤੁਰੰਤ ਇੱਕ ਆਮ ਮਨੁੱਖਤਾ ਦੇ ਨਾਲ ਕਨੈਕਟ ਹੋ ਜਾਂਦੇ ਸੀ, ਸਾਰੇ ਉਹਨਾਂ ਦੇ ਪਿੱਛੇ ਹੋ ਜਾਂਦੇ ਸੀ, ਕਨੈਕਟ ਹੋ ਜਾਂਦੇ ਸੀ ਔਰ ਉਹਨਾਂ ਦੀ ਗੱਲ ਨੂੰ ਸੁਣਨ ਸਮਝਣ ਲੱਗ ਪੈਂਦੇ ਸੀ। ਅੱਜ ਜਦ ਕਿ ਇਤਨਾ ਪ੍ਰਚਾਰ ਹੋ ਰਿਹਾ, ਲੋਕ ਕਹਿੰਦੇ ਨੇ ਪ੍ਰਚਾਰ ਨਹੀਂ ਹੋ ਰਿਹਾ। ਮੈਂ ਸਮਝਦਾ ਕਿ ਅੱਜ ਦੇ ਸਮੇਂ ਜਿਤਨਾ ਪ੍ਰਚਾਰ ਹੋ ਰਿਹਾ ਹੈ ਜਾਂ ਹੋ ਸਕਦਾ ਹੈ, ਉਹ ਕਦੀ ਨਹੀਂ ਹੋਇਆ। ਸੋ ਮੈਂ ਤੁਹਾਡੇ ਕੋਲੋਂ ਇੱਕ ਜਾਣਕਾਰੀ ਨਵੇਂ ਹਿਸਾਬ ਦੇ ਨਾਲ ਚਾਹੁੰਦਾ ਕਿ ਤੁਸੀਂ ਕੀ ਸਮਝਦੇ ਹੋ, ਕਿਸ ਤਰ੍ਹਾਂ ਮਤਲਬ ਗੁਰੂ ਸਾਹਿਬਾਂ ਨੇ ਕਿਸ ਤਰ੍ਹਾਂ ਇੱਕਦਮ ਕਨੈਕਟ ਕਰ ਲੈਂਦੇ ਸੀ ਔਰ ਲੋਕ ਉਹਨਾਂ ਦੀ ਗੱਲ ਨੂੰ ਮੰਨ ਲੈਂਦੇ ਸੀ?
ਹਾਂਜੀ, ਤੇ ਸਭ ਤੋਂ ਪਹਿਲਾਂ ਅੱਜ ਅਸੀਂ ਵੇਖਦੇ ਹਾਂ ਕਿ ਸਿੱਖ ਧਰਮ ਸਟਾਰਟ ਹੋਇਆ ਸੀ ਪੰਜਾਬ ਵਿੱਚ, ਪਰ ਅੱਜ ਉਹ ਕੇਵਲ ਪੰਜਾਬ ਵਿੱਚ ਹੀ ਸੀਮਿਤ ਨਹੀਂ ਹੈ, ਪੂਰੀ ਦੁਨੀਆ ਵਿੱਚ ਸੀਮਿਤ ਹੈ। ਇਸ ਦਾ ਪ੍ਰਮੁੱਖ ਕਾਰਨ ਸੀਗਾ ਗੁਰੂ ਸਾਹਿਬਾਨਾਂ ਦੀਆਂ ਪ੍ਰਚਾਰ ਤਕਨੀਕ।
ਅੱਛਾ ਜੀ।
ਹਾਂਜੀ, ਸਭ ਤੋਂ ਪਹਿਲਾਂ ਸਾਨੂੰ ਗੱਲ ਸ਼ੁਰੂ ਕਰਨੀ ਪਵੇਗੀ ਗੁਰੂ ਨਾਨਕ ਸਾਹਿਬ ਜੀ ਤੋਂ।
ਬਿਲਕੁਲ।
ਅਸੀਂ ਗੁਰੂ ਨਾਨਕ ਸਾਹਿਬ ਜੀ ਨੂੰ ਕੇਵਲ ਸਾਡੇ ਗੁਰੂ ਮੰਨਦੇ ਹਾਂ, ਪਰ ਮੈਂ ਉਹਨਾਂ ਵਿੱਚੋਂ ਇੱਕ ਫਿਲਾਸਫਰ, ਹਾਂਜੀ, ਇੱਕ ਰਿਫਾਰਮਰ, ਇੱਕ ਐਜੂਕੇਸ਼ਨਿਸਟ, ਇੱਕ ਫਿਲੈਂਥਰੋਪਿਸਟ, ਵਾਹ, ਇਹ ਸਭ ਵੀ ਵੇਖਦਾ ਹਾਂ। ਵਾਹ। ਅਤੇ ਇਸ ਦੇ ਨਾਲ ਨਾਲ ਉਹ ਇੱਕ ਕਿਊਰੀਅਸ ਲਰਨਰ ਵੀ ਨੇ।
ਅੱਛਾ, ਹਾਂ, ਬਿਲਕੁਲ।
ਜਦ ਉਹਨਾਂ ਦੀ ਉਮਰ ਸੀ 10 ਸਾਲ, ਹਾਂਜੀ, ਜਿਸ ਉਮਰ ਵਿੱਚ ਬੰਦੇ ਦਾ ਮਾਈਂਡ ਡਿਵੈਲਪ ਹੋ ਰਿਹਾ ਹੁੰਦਾ ਹੈ, ਜੀ, ਉਸ ਦੇ ਅੰਦਰ ਕੁਝ ਜਿਗਿਆਸਾ ਹੁੰਦੀ ਹੈ, ਉਸ ਉਮਰ ਦੇ ਵਿੱਚ ਉਹ ਸਵਾਲ ਕਰਦੇ ਨੇ ਜਨੇਊ ਤੇ। ਹਾਂਜੀ। ਉਹਨਾਂ ਦਾ ਫਲਸਫਾ, ਉਹਨਾਂ ਦੀ ਆਈਡੀਓਲੋਜੀ ਬਿਲਕੁਲ ਕਲੀਅਰ ਹੈ। ਉਹਨਾਂ ਨੂੰ ਪਤਾ ਹੈ ਕਿ ਧਰਮ ਕੋਈ ਪਖੰਡ ਦਾ ਵਿਸ਼ਾ ਨਹੀਂ, ਧਰਮ ਸੁਚੱਜੇ ਬਣਨ ਦਾ ਵਿਸ਼ਾ ਹੈ।
ਬਿਲਕੁਲ, ਬਿਲਕੁਲ।
ਪਰ ਉਹ ਪੰਡਿਤ ਨਾਲ ਝਗੜਦੇ ਨਹੀਂ ਨੇ, ਠੀਕ ਹੈ। ਉਹ ਬਹਿਸ ਵੀ ਨਹੀਂ ਕਰਦੇ। ਹਾਂਜੀ। ਉਹ ਬੜੇ ਹੀ ਕ੍ਰੀਏਟਿਵ ਢੰਗ ਨਾਲ, ਬੜੇ ਪਿਆਰ ਦੇ ਨਾਲ ਉਹਨਾਂ ਨੂੰ ਸਮਝਾਉਂਦੇ ਨੇ। ਉਹ ਕਹਿੰਦੇ ਨੇ ਕਿ ਮੈਂ ਪਾ ਲਵਾਂਗਾ ਜਨੇਊ, ਠੀਕ ਹੈ, ਪਰ ਇਹ ਵਾਲਾ ਜਨੇਊ ਨਹੀਂ, ਮੈਨੂੰ ਆਤਮਿਕ ਜਨੇਊ ਚਾਹੀਦਾ ਹੈ।
ਠੀਕ ਹੈ।
ਮੈਨੂੰ ਇਹ ਵਾਲਾ ਜਨੇਊ ਲਾ ਕੇ ਦਿਓ ਜਿਸ ਦਾ ਕਪੜਾ ਹੋਵੇ ਦਇਆ ਦਾ।
ਹਾਂਜੀ, ਬਿਲਕੁਲ, ਬਿਲਕੁਲ।
ਸਤ ਦਾ ਹੀ ਸੰਤੋਖ ਹੋਵੇ।
ਦਇਆ ਕਪਾਹ ਸੰਤੋਖ।
ਸੰਤੋਖ ਸੂਤ ਜਤ ਗੰਢੀ ਸਤ ਵਟ।
ਜੀ, ਜੀ।
ਇਹ ਵਾਲਾ ਆਤਮਿਕ ਜਨੇਊ ਮੈਨੂੰ ਲਿਆ ਕੇ ਦਿਓ। ਇਸ ਤਰੀਕੇ ਦੇ ਨਾਲ ਉਹਨਾਂ ਨੇ ਨਾ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਈ, ਬਿਲਕੁਲ, ਤੇ ਸਾਰੇ ਲੋਕਾਂ ਨੂੰ ਗੱਲ ਵੀ ਸਮਝਾ ਦਿੱਤੀ। ਬਿਲਕੁਲ। ਫਿਰ ਉਹ ਜਾਂਦੇ ਨੇ, ਮੱਕੇ ਜਾਂਦੇ ਨੇ।
ਠੀਕ ਹੈ।
ਉਹ ਉੱਥੇ ਵੀ ਜਾ ਕੇ ਕਿਸੇ ਦੇ ਨਾਲ ਝਗੜਦੇ ਨਹੀਂ ਨੇ।
ਅੱਛਾ ਜੀ।
ਉਹ ਉੱਥੇ ਲੋਕਾਂ ਨੂੰ ਕਹਿੰਦੇ ਨੇ ਕਿ ਤੁਸੀਂ ਆਪ ਜਿਸ ਪਾਸੇ ਰੱਬ ਨਹੀਂ ਹੈ, ਤੁਸੀਂ ਉਸ ਪਾਸੇ ਮੇਰੇ ਪੈਰ ਕਰ ਦਿਓ। ਹਾਂਜੀ, ਤੇ ਉਹ ਬੜੇ ਹੀ ਕ੍ਰੀਏਟਿਵ ਢੰਗ ਨਾਲ ਸਮਝਾਉਂਦੇ ਨੇ। ਬਿਲਕੁਲ। ਤੇ ਜਿਹੜਾ ਕੀ ਪੁਆਇੰਟ ਹੈ ਉਹਨਾਂ ਦੇ ਪ੍ਰਚਾਰ ਦਾ, ਹਾਂ, ਹਾਂ, ਉਹ ਇਹ ਸੀ ਗਰਾਊਂਡ ਲੈਵਲ ਤੇ ਜਾ ਕੇ ਪ੍ਰਚਾਰ ਕਰਨਾ, ਅੱਛਾ, ਲੋਕਾਂ ਦੇ ਨਾਲ ਕਨੈਕਸ਼ਨ ਪੈਦਾ ਕਰਕੇ ਪ੍ਰਚਾਰ ਕਰਨਾ, ਜੀ, ਉਹਨਾਂ ਨੂੰ ਪ੍ਰੈਕਟੀਕਲ ਐਗਜ਼ਾਮਪਲ ਦੇਣਾ ਤੇ ਬੰਦੇ ਨੂੰ ਆਪ ਸੈਲਫ ਇੰਟਰੋਸਪੈਕਸ਼ਨ ਵਿੱਚ ਪਾਣਾ। ਉਹ ਕਿਸੇ ਨੂੰ ਸੱਟ ਨਹੀਂ ਲਗਾਉਂਦੇ। ਹਾਂਜੀ, ਕਿਸੇ ਨੂੰ ਸੱਟ ਨਹੀਂ ਮਾਰਦੇ ਉਹ। ਉਹ ਆਪ ਬੰਦੇ ਨੂੰ ਸੈਲਫ ਇੰਟਰੋਸਪੈਕਸ਼ਨ ਵਿੱਚ ਪਾਉਂਦੇ ਨੇ। ਹਾਂਜੀ। ਤੇ ਉਹਨਾਂ ਦੀ ਜਿਹੜੀ ਆਡੀਅੰਸ ਸੀ, ਉਹ ਲਿਮਿਟਿਡ ਆਡੀਅੰਸ ਨਹੀਂ ਸੀ, ਪੂਰੀ ਕਾਇਨਾਤ ਉਹਨਾਂ ਦੀ ਆਡੀਅੰਸ ਸੀ। ਉਹਨਾਂ ਦਾ ਜਿਹੜਾ ਮੈਸੇਜ ਸੀ, ਉਹ ਹਰ ਵਰਗ, ਹਰ ਜਾਤੀ, ਹਰ ਲਿੰਗ, ਹਰ ਧਰਮ, ਸਗੋਂ ਪੂਰੀ ਮਾਨਵਤਾ ਲਈ ਸੀ। ਇੱਕ ਪਾਸੇ ਅਸੀਂ ਵੇਖਦੇ ਹਾਂ ਕਿ ਭਾਵੇਂ ਅੱਜ ਦੇ ਨੇਤਾ ਹੋਣ, ਭਾਵੇਂ ਇਤਿਹਾਸ ਦੇ ਵੱਡੇ ਵੱਡੇ ਨੇਤਾ ਜਾਂ ਵੱਡੇ ਵੱਡੇ ਆਗੂ ਹੋਣ, ਕੋਈ ਵੀ ਹਰ ਵਰਗ ਨੂੰ ਸਮਾਨ ਰੂਪ ਤੋਂ ਲੈ ਕੇ ਨਹੀਂ ਚੱਲ ਸਕਿਆ। ਹਰ ਨੇਤਾ ਜਾਂ ਹਰ ਆਗੂ ਸਾਰੇ ਫਾਲੋਅਰਸ ਸੀ, ਕਿਉਂਕਿ ਉਹ ਸਾਰੇ ਬ੍ਰਹਿਮੰਡ ਨੂੰ ਲੈ ਕੇ ਚੱਲਦੇ ਸੀਗੇ।
ਫਾਲੋਅਰ ਸਾਰੇ ਨੇ।
ਜੀ। ਕੋਈ ਲਿਮਿਟੇਸ਼ਨਸ ਉਹਨਾਂ ਨੇ ਨਹੀਂ ਪਾਈ। ਰਵਿੰਦਰਨਾਥ ਟੈਗੋਰ ਜੀ ਤੋਂ ਪੁੱਛਿਆ ਗਿਆ ਸੀ ਕਿ ਤੁਸਾਂ ਨੇ ਦੇਸ਼ ਵਾਸਤੇ ਇੱਕ ਨੈਸ਼ਨਲ ਐਂਥਮ ਤੇ ਲਿਖ ਦਿੱਤਾ, ਪਰ ਤੁਸੀਂ ਪੂਰੀ ਦੁਨੀਆ ਵਾਸਤੇ, ਪੂਰੀ ਹਿਊਮੈਨਿਟੀ ਵਾਸਤੇ ਕਿਉਂ ਨਹੀਂ ਲਿਖਦੇ?
ਹਾਂਜੀ, ਹਾਂਜੀ।
ਤੇ ਪਤਾ ਉਹਨਾਂ ਨੇ ਕੀ ਜਵਾਬ ਦਿੱਤਾ? ਉਹਨਾਂ ਨੇ ਜਵਾਬ ਦਿੱਤਾ ਕਿ ਮੈਂ ਕੀ ਪੂਰੀ ਦੁਨੀਆ ਵਾਸਤੇ ਜਦ ਲਿਖਾਂ ਐਂਥਮ, ਜਦ ਬਾਬਾ ਨਾਨਕ 500 ਸਾਲ ਪਹਿਲਾਂ ਪੂਰੇ ਬ੍ਰਹਿਮੰਡ ਦੀ ਗੱਲ ਆਪਣੀ ਆਰਤੀ ਵਿੱਚ ਕਰ ਗਏ ਨੇ, ਗਗਨ ਮਹਿ ਥਾਲ। ਹਾਂਜੀ।
ਰਾਈਟ।
ਤੇ ਤਾਂ ਹੀ ਜਿੰਨੇ ਇੰਨੇ ਵੱਡੇ ਪਾਤਰ ਤੇ ਲੋਕ ਇਸ ਮੋਟਿਵ ਨਾਲ ਜੁੜ ਸਕੇ। ਹੋਰ ਬਾਕੀ ਗੁਰੂਆਂ ਨੇ ਵੀ ਆਪਣੇ ਹਿਸਾਬ ਨਾਲ ਪ੍ਰਚਾਰ ਕੀਤਾ। ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਬਣਾਈ ਤਾਂ ਕਿ ਜਿਹੜੇ ਕਿ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਸੀ, ਉਹ ਲਿਖਿਤ ਰੂਪ ਵਿੱਚ ਅਸੀਂ ਸਟੋਰ ਕਰ ਸਕੀਏ। ਹਾਂ। ਫਿਰ ਗੁਰੂ ਅਮਰਦਾਸ ਸਾਹਿਬ ਜੀ ਨੇ ਬਾਈ ਮੰਝੀਆਂ ਸਥਾਪਿਤ ਕੀਤੀ, ਜਿੱਥੇ ਇੱਕਦਮ ਆਰਗੇਨਾਈਜ਼ਡ ਪ੍ਰਚਾਰ ਹੁੰਦਾ ਸੀ। ਉਹਨਾਂ ਨੇ ਫੀਮੇਲਸ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ।
ਸੈਂਟਰ ਬਣਾਇਆ ਉਹਨਾਂ ਨੇ।
ਸੈਂਟਰ ਬਣਾਇਆ ਉਹਨਾਂ ਨੇ, ਫੀਮੇਲਸ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਤਾਂ ਕਿ ਹਰ ਲੋਕ ਕਨੈਕਟ ਹੋ ਸਕਣ, ਕੋਈ ਪਿੱਛੇ ਨਾ ਰਹਿ ਜਾਏ।
ਬਿਲਕੁਲ, ਬਿਲਕੁਲ।
ਹਾਂਜੀ, ਤੇ ਇਸ ਤਰ੍ਹਾਂ ਹੀ ਇਹ ਪ੍ਰਚਾਰ ਚੱਲਦਾ ਰਿਹਾ। ਤੇ ਅਸੀਂ ਇੱਕ ਕੀ ਪੁਆਇੰਟ ਵੇਖਦੇ ਹਾਂ, ਜਿਹੜਾ ਕੀ ਪੁਆਇੰਟ ਹਰ ਗੁਰੂ ਸਾਹਿਬਾਨਾਂ ਵਿੱਚ ਦੇਖਣ ਨੂੰ ਮਿਲੇਗਾ, ਸਾਰੇ 10 ਗੁਰੂ ਸਾਹਿਬਾਨਾਂ ਵਿੱਚ ਦੇਖਣ ਨੂੰ ਮਿਲੇਗਾ ਕਿ ਉਹਨਾਂ ਦਾ ਸਭ ਤੋਂ ਵੱਡਾ ਪ੍ਰਚਾਰ ਸੀ ਉਹਨਾਂ ਦਾ ਨਿੱਜੀ ਜੀਵਨ। ਯੈਸ। ਉਹ ਜਿੱਥੇ ਵੀ ਜਾਂਦੇ ਸੀ, ਜਿੱਥੇ ਵੀ ਪ੍ਰਚਾਰ ਕਰਦੇ ਸੀ, ਆਪਣੇ ਜੀਵਨ ਦਾ ਐਗਜ਼ਾਮਪਲ ਦੇ ਕੇ ਪ੍ਰਚਾਰ ਕਰਦੇ ਸੀ। ਤੇ ਅੱਜ ਉਹਨਾਂ ਦੇ ਸਿੱਖਾਂ ਨੂੰ ਵੀ ਲੋੜ ਹੈ ਕਿ ਅਸੀਂ ਵੀ ਸਿੱਖੀ ਦਾ ਪ੍ਰਚਾਰ ਕਰੀਏ ਆਪਣੇ ਕਿਰਦਾਰ ਨਾਲ, ਆਪਣੇ ਕੈਰੈਕਟਰ ਨਾਲ। ਅਸੀਂ ਜਿੱਥੇ ਮਰਜ਼ੀ ਜਾਈਏ, ਸਿੱਖੀ ਸਿਧਾਂਤ, ਸੱਚ ਦਾ ਗਿਆਨ ਅਸੀਂ ਸਾਡੇ ਨਾਲ ਲੈ ਕੇ ਜਾਈਏ। ਅਰਦਾਸ ਵਿੱਚ ਅਸੀਂ ਡੇਲੀ ਪੜ੍ਹਦੇ ਹਾਂ, "ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਕਸ਼ਾ ਰਿਆਇਤ।" ਤੇ ਇਸ ਤੋਂ ਇਲਾਵਾ ਲੋੜ ਹੈ ਕਿ ਅਸੀਂ ਸੱਚ ਦਾ ਗਿਆਨ, ਸੁਚੱਜਾ ਕੈਰੈਕਟਰ, ਉਹ ਵੀ ਅਸੀਂ ਨਾਲ ਲੈ ਕੇ ਜਾਈਏ। ਤੇ ਇਹੀ ਰੂਪ ਵਿੱਚ ਸਿੱਖੀ ਦਾ ਅਸਲ ਪ੍ਰਚਾਰ ਹੋਵੇਗਾ, ਜਿਸ ਤੋਂ ਨੌਜਵਾਨ ਪੀੜ੍ਹੀ ਵੀ ਜੁੜ ਸਕੇਗੀ ਤੇ ਸਾਰੇ ਇੱਕਦਮ ਕਨੈਕਟਡ ਰੂਪ ਨਾਲ ਪ੍ਰਚਾਰ ਹੋ ਸਕੇਗਾ ਤੇ ਸਿੱਖੀ ਦਾ ਵਧਾਵਾ ਹੋਵੇਗਾ। ਤੇ ਇੰਨਾ ਹੀ।
ਸਾਰੀ ਗੁਰਬਾਣੀ ਜੋ ਹੈ ਦਰਅਸਲ ਦੇ ਵਿੱਚ ਆਪਣੇ ਆਪ ਨੂੰ ਸੰਵਾਰਨ ਦੀ, ਹਾਂਜੀ, ਆਪਣੇ ਆਪ ਨੂੰ ਘੜਨ ਦੀ, ਆਪਣੇ ਆਪ ਨੂੰ ਬਣਾਉਣ ਦੀ, ਉਹਦੀ ਸਾਰੀ ਸਿੱਖਿਆ ਜੋ ਹੈ। ਬਹੁਤ ਅੱਛਾ ਤੁਸੀਂ, ਮਤਲਬ ਅੱਜ ਮੈਂ ਸਮਝਦਾ ਕਿ ਨੌਜਵਾਨਾਂ ਵਾਸਤੇ ਔਰ ਸਾਰਿਆਂ ਵਾਸਤੇ ਇੱਕ ਅੱਛਾ ਮੈਸੇਜ ਜਾਏਗਾ ਕਿ ਦਰਅਸਲ ਦੇ ਵਿੱਚ ਗੁਰਬਾਣੀ ਕੋਈ ਰਿਚੁਅਲਸ ਨਹੀਂ ਹੈ। ਕੋਈ ਗੁਰਬਾਣੀ ਜਿਹੜੀ ਹੈ ਉਹ ਕੋਈ ਇਸ ਕਰਕੇ ਨਹੀਂ ਹੈ ਕਿ ਅਸੀਂ ਉਸ ਨੂੰ ਬਸ ਪੜ੍ਹਦੇ ਜਾਈਏ, ਉਹ ਇੱਕ ਸਮਝਣ ਵਾਸਤੇ ਵੀ। ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਇ ਰਹੇ ਸਭ ਜਗ ਤੇਰਾ ਹੋਏ। ਅਸੀਂ ਕਹਿ ਦਿੰਦੇ ਹਾਂ ਰਾਜ ਕਰੇਗਾ ਖਾਲਸਾ, ਪਰ ਇਹ ਰਾਜ ਤੇ ਤਾਂ ਹੋਏਗਾ ਜਦੋਂ ਅਸੀਂ ਆਪਣੇ ਅੰਦਰ ਉਹ ਖਾਲਸ, ਉਹ ਸ਼ੁੱਧਤਾ, ਉਹ ਪਿਓਰਿਟੀ ਪੈਦਾ ਕਰੀਏ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।